ਕੰਗਨੌਰ ਨੌਥ ਦੀ ਫਿਲਮ ਆ ਰਹੀ ਆ ਕੋਈ ਅਮਰਜੈਂਸੀ ਉਹਦੇ ਤੇ ਸਾਡੇ ਪੰਜਾਬੀ ਪੂਰਾ ਰੌਲਾ ਪਾ ਰਹੇ ਆ ਰੌਲਾ ਮੈਂ ਵੀ ਪਾ ਕੇ ਹਟਿਆ ਪਰ ਉਹਨਾਂ ਦਾ ਆਪਾ ਵਿਗਾੜ ਕੁਝ ਨਹੀਂ ਸਕਦੇ ਪੰਜਾਬੀ ਚ ਇਹ ਗੱਲ ਹੈਗੀ ਆ ਕਿ ਕੱਟਾ ਤਿੰਗ ਦਾ ਪਿਆ ਇਹ ਕਿਲੇ ਦੇ ਜੋਰ ਜੋਰ ਤੇ ਉਹਨਾਂ ਪਿੱਛੇ ਜੋਰ ਬਹੁਤ ਆ ਕਿਲਾ ਕਾਇਮ ਆ ਕੰਗਨੌਰ ਨੌਥ ਦਾ ਤੇ ਸਾਡੇ ਪੰਜਾਬ ਦੇ ਪੱਲੇ ਕੀ ਆ ਜਿਹੜਾ ਪੰਜਾਬੀ ਦੇ ਜਿਹੜਾ ਪੰਜਾਬੀ ਆ ਅੱਜ ਪੰਜਾਬ ਦਾ ਸਤਿਆਨਾਸ ਪੰਜਾਬੀ ਮਰਵਾਈ ਜਾਂਦਾ ਪੰਜਾਬ ਦੇ ਮੰਤਰੀ ਪੰਜਾਬ ਦਾ ਬੇੜਾਗਰ ਕਰਾਈ ਜਾਂਦੇ ਆ ਪੰਜਾਬ ਦੇ ਮੰਤਰੀ ਉਹ ਅਮਰਜੈਂਸੀ ਫਿਲਮ ਹੋ ਸਕਦਾ ਪੰਜਾਬ ਦੇ ਵਿੱਚ ਜਿਹੜਾ ਕਹਿੰਦੇ ਸਿਲਮਿਆਂ ਦੇ ਵਿੱਚ ਚੱਲੇ ਸਾਡੀ ਐਨੀ ਚੜਤ ਤਾਂ ਹੈ ਨਹੀਂਗੀ ਕਿ ਅਸੀਂ ਉਹਦੀ ਫਿਲਮ ਨੂੰ ਬੈਨ ਕਰਾ ਸਕੀਏ ਹੁਣ ਉਹਨੂੰ ਪਾਵਰ ਪਿੱਛੋਂ ਬੀਜੇਪੀ ਦੀ ਉਹਨੂੰ ਪਾਵਰ ਆਓ ਐਮਪੀ ਆ ਔਰ ਮੈਂ ਤਾਂ ਇਹ ਗੱਲ ਨਹੀਂ ਕਹਿੰਦਾ ਕਿ ਉਹ ਜੋ ਮਰਜੀ ਪੰਜਾਬ ਤੇ ਬੋਲੀ ਜਾਵੇ ਪਰ ਉਹਨੂੰ ਕਿਸੇ ਨੇ ਕੁਝ ਨਹੀਂ ਰੋਕਣਾ ਹੁਣ ਸਾਡੇ ਪੰਜਾਬ ਦੇ ਲੋਕ ਇੱਕ ਪਾਸੇ ਉਹਨਾਂ ਦੀ ਪਾਰਟੀ ਨੂੰ ਅੱਗੇ ਲੈ ਕੇ ਆਉਂਦੇ ਆ ਦੂਜੇ ਪਾਸੇ ਉਹਨਾਂ ਦੀ ਪਾਰਟੀ ਦੇ ਤੁਹਾਨੂੰ ਉਹਨਾਂ ਦੇ ਲੀਡਰ ਟੱਕਰਦੇ ਆ ਕਿ ਤੁਸੀਂ ਭਰਾਵੋ ਉਹਨਾਂ ਦਾ ਵਿਰੋਧ ਕਰਨ ਦੀ ਬਜਾਏ ਤੁਸੀਂ ਜਿਹੜਾ ਕਹਿ ਲੋ ਉਹਨਾਂ ਆਪ ਅੱਗੇ ਪਿੱਛੇ ਹੋ ਲੈ ਗ ਜਾਣੇ ਉਹਨਾਂ ਦੇ ਪਰ ਯਾਦ ਰੱਖੋ ਕਿ ਇਹ ਜਿਹੜਾ ਆਪਣੇ ਪੰਜਾਬ ਦਾ ਚਾਹੇ ਕੋਈ ਨਾਮ ਖਰਾਬ ਕਰੇ ਚਾਹੇ ਕੋਈ ਸਿੱਖਾਂ ਦਾ ਨਾਮ ਖਰਾਬ ਕਰੇ ਜੇ ਕਰੋ ਪੰਜਾਬ ਦਾ ਨਹੀਂ ਹੈਗਾ ਤੇ ਉਹ ਕਿਸੇ ਭਾਜਪਾ ਦੀ ਉਹਨੂੰ ਪਾਵਰ ਆ ਤੇ ਉਹਨਾਂ ਆਪਾਂ ਕੁਝ ਨਹੀਂ ਵਿਗਾੜ ਸਕਦੇ ਸਾਡੇ ਜਿਹੜੇ ਪੁੱਤ ਭਤੀਜੇ ਸਾਡੇ ਹੱਥਾਂ 'ਚੋਂ ਖੋ ਕੇ ਲੈ ਜਾਂਦੇ ਆ ਉਹਨਾਂ ਦਾ ਆਪਾਂ ਕੀ ਕਰ ਦਿੰਨੇ ਆ ਤੁਸੀਂ ਆਪ ਦੱਸੋ ਭਰਾਵੋ ਆਪਾਂ ਸਿਰ ਬੋਲਣ ਜੋਗ ਰਹੇ ਆ ਹੱਦੋਂ ਵੱਗ ਧਰਨਾ ਲਾਉਣ ਤੋਂ ਸਵਾਇ ਆਪਣੇ ਪੱਲੇ ਐ ਕੀ ਆ ਕਿਹੜਾ ਮੰਤਰੀ ਆਪਣਾ ਪੰਜਾਬ ਦਾ ਆਪਣੇ ਪੱਖ ਚ ਬੋਲਦਾ ਕਿਹੜਾ ਅਫਸਰ ਆਪਣੇ ਪੰਜਾਬ ਦਾ ਆਪਣੇ ਪੱਖ ਚ ਬੋਲਦਾ ਕੋਈ ਇੱਕ ਦਾ ਵੀ ਨਾ ਗਿਣਾ ਸਕਦੇ ਆ ਜਿਹੜਾ ਕੋਈ ਅਫਸਰ ਪੰਜਾਬ ਦੇ ਹੱਕ ਚ ਬੋਲੂਗਾ ਜਾਂ ਤੋ ਡਿਸਮਿਸ ਹੋਊਗਾ ਤੜਕੇ ਨੂੰ ਤੇ ਜਾਂ ਉਹਦੀ ਸੋਚ ਹੀ ਚੇਂਜ ਹੋ ਜਾਂਦੀ ਆ ਦੂਜਾ ਜੇ ਕੋਈ ਪੰਜਾਬ ਦਾ ਮੰਤਰੀ ਪੰਜਾਬ ਦੇ ਹੱਕ ਵਿੱਚ ਬੋਲ ਦੇਵੇ ਮੈਨੂੰ ਨਹੀਂ ਲੱਗਦਾ ਕੋਈ ਬੋਲੇ ਕੱਲਾ ਚਰਨਜੀਤ ਸਿੰਘ ਚੰਨੀ ਹੋਇਆ ਸੀ ਜਦੋਂ ਉਹ ਮੁੱਖ ਮੰਤਰੀ ਬਣਿਆ ਸੀ ਉਹਨੇ ਜਾਂ ਕੇਂਦਰ ਦੇ ਵਿਰੋਧ ਹੋਇਆ ਸੀ ਪਰ ਉਦੋਂ ਬਾਅਦ ਸਾਡੇ ਪੰਜਾਬ ਦੇ ਮੰਤਰੀ ਪੰਜਾਬ ਦੇ ਕਿੰਨੇ ਕ ਪੱਖ ਚ ਗੱਲ ਕਰੀ ਜਾਂਦੇ ਆ ਕਿੰਨੇ ਕ ਪੰਜਾਬ ਨੂੰ ਅੱਗੇ ਲੈ ਕੇ ਜਾਈ ਜਾਂਦੇ ਆ ਤੁਹਾਨੂੰ ਆ ਤੁਹਾਨੂੰ ਮੇਰੇ ਨਾਲ ਉਹ ਜਾਦੇ ਪਤਾ ਰਹੀ ਗੱਲ ਜਿਹੜੇ ਤਾਂ ਪੰਜਾਬ ਦੇ ਜਾਂ ਪੰਜਾਬ ਦੇ ਸਿੱਖਾਂ ਦੇ ਵਿਰੁੱਧ ਕੋਈ ਫਿਲਮ ਆਉਗੀ ਜਾਂ ਪੰਜਾਬ ਦੇ ਲੋਕਾਂ ਦੇ ਵਿਰੁੱਧ ਆਉਗੀ ਉਹ ਤਾਂ ਅਮਰਜੈਂਸੀਆਂ ਗੀਆਂ ਮੂਵੀਆਂ ਸਿਲਮੇ ਦੇ ਵਿੱਚ ਲੱਗਣਗੀਆਂ ਪਰ ਜਦੋਂ ਕੋਈ ਸਿੱਖਾਂ ਦੇ ਲਈ ਆਪਣੇ ਸ਼ਹੀਦਾਂ ਦੇ ਲਈ ਉਹਨਾਂ ਦੇ ਨਾਮ ਤੇ ਕੋਈ ਮੂਵੀ ਬਣਾਉਂਦਾ ਉਹ ਬੈਨ ਹੋ ਜਾਂਦੀ ਆ ਫੇਰ ਸਾਡੀਆਂ ਜਿਹੜੀਆਂ ਮੈਂ ਤੇ ਕਹੂੰਗਾ ਵੀ ਸਾਨੂੰ ਜਿਹੜੀ ਸਾਡੇ ਚ ਕਮੀ ਵਿਖਾ ਕੇ ਸਾਨੂੰ ਅੰਤਕਵਾਦੀ ਦੱਸ ਕੇ ਸਾਨੂੰ ਖਾਲਿਸਤਾਨੀ ਦੱਸ ਕੇ ਉਹ ਜਿਹੜੀਆਂ ਫਿਲਮਾਂ ਲਿਆਉਂਦੇ ਆ ਤੇ ਜਿਹੜੀ ਆਪਣੀ ਸਚਾਈ ਆ ਤੇ ਜਦੋਂ ਆਪਾਂ ਨੂੰ ਕੋਈ ਵਿਖਾਉਂਦਾ ਉਹ ਤਾਂ ਆਪਾਂ ਬੈਣ ਹੋ ਜਾਂਦੀ ਆ ਰੱਬ ਜਿਨੇ ਬੈਣ ਕੌਣ ਕਰਾਉਂਦਾ ਰਹੀ ਗੱਲ ਕੰਗਣਾ ਰਨੋਤ ਫਿਲਮਾਂ ਤੂੰ ਕੱਢ ਪਿਆ ਕੱਢ ਇੱਕ ਦਿਨਾਂ ਵੀ ਥਾਂ ਤੇ ਪਰ ਇੱਕ ਗੱਲ ਯਾਦ ਰੱਖ ਕਿ ਕਿਸੇ ਨੂੰ ਐਵੇਂ ਨਜਾਇਜ਼ ਟਾਰਗੇਟ ਨਹੀਂ ਕਰਨਾ ਚਾਹੀਦਾ ਹੁਣ ਐਮਪੀ ਬਣ ਗਈਆਂ ਬੀਬੀ ਤੂੰ ਐਮਪੀ ਬਣ ਚੁੱਕੀ ਆ ਜੇਕਰ ਮੰਤਰੀ ਪਦ ਵੀ ਲੈਣਾ ਤੇ ਫਿਰ ਸਾਨੂੰ ਇਥੋਂ ਪਤਾ ਲੱਗ ਜਾਊਗਾ ਕਿ ਜਿਹੜਾ ਵਿਅਕਤੀ ਪੰਜਾਬ ਦੇ ਵਿਰੁੱਧ ਬੋਲਦਾ ਉਹਨੂੰ ਐਮਪੀ ਦੀ ਚੋਣ ਮਿਲ ਜਾਂ ਉਹਨੂੰ ਐਮਪੀ ਦੀ ਸੀਟ ਮਿਲ ਜਾਂਦੀ ਆ ਜਿਹੜਾ ਕੋਈ ਪੰਜਾਬ ਦੇ ਜਮਾ ਹੀ ਉਲਟ ਹੋ ਜੇ ਹੋ ਸਕਦਾ ਤੁਹਾਨੂੰ ਕੋਈ ਮੰਤਰੀ ਸੀਟ ਹੀ ਮਿਲ ਜੇ ਤਾਂ ਖੈਰ ਹੋਤਾ ਜਦੋਂ ਤੁਸੀਂ ਕਰ ਸਕਦੇ ਆ ਇਹ ਚਾਹ ਪੁਲੂਸੀਆਂ ਟੰਗਣਾ ਰਣੌਤ ਜੀ ਕੋਈ ਕੱਲ ਨਾ ਤੁਸੀਂ ਨਹੀਂ ਕੀਤੀਆਂ ਇਹ ਚਾਹ ਪੁਲੂਸੀਆਂ ਅੰਗਰੇਜ਼ਾਂ ਦੇ ਵੇਲੇ ਤੋਂ ਚੱਲਦੀਆਂ ਆ ਰਹੀਆਂ ਇਹ ਜਿਹੜੀਆਂ ਮੈਂ ਮਾਫੀ ਚਾਹੁੰਨਾ ਸ਼ਬਦ ਕਹਿਣ ਲੱਗਿਆ ਜੁੱਤੀ ਚੱਟ ਸਾਡੇ ਕੋਈ ਹੁੰਨੀ ਆ ਇਸ ਦੇਸ਼ ਦੇ ਵਿੱਚ ਬਹੁਤ ਪਹਿਲਾਂ ਤੋਂ ਚੱਲ ਰਹੇ ਆ ਔਰ ਪੰਜਾਬ ਔਰ ਦੇਸ਼ ਇਹ ਜੁੱਤੀ ਚੱਟਾਂ ਨੇ ਮਾਰਿਆ ਨਹੀਂ ਤਾਂ ਕਦੇ ਸਾਡਾ ਦੇਸ਼ ਮਰਨਾ ਨਹੀਂ ਸੀਗਾ ਕੰਗਣਾ ਰਣੋਤ ਜੀ ਉਹ ਬੀਬੀ ਸਾਡੇ ਖਿਲਾਫ 50 ਮੂਵੀਆਂ ਕੱਢ ਲਾ ਤੈਨੂੰ ਕੇਂਦਰ ਦੀ ਪਾਵਰ ਤੈਨੂੰ ਤਾਂ ਮੰਨ ਗਏ ਅਸੀਂ ਵਾਕਾ ਸੀ ਕਹੀਏ ਕਿ ਮਾਂ ਨੇ ਕੰਗਣਾ ਰਣੌਤ ਜੰਮੀ ਅਸੀਂ ਮੰਨਗੇ ਕਿ ਤੂੰ ਵੀ ਇੱਕ ਮਤਲਬ ਯੋਧਿਆਂ ਦੇ ਦੇਸ਼ ਦੀ ਆ ਅਸੀਂ ਤਾਂ ਮੰਨਗੇ ਜੇਕਰ ਬੀਬੀ ਤੂੰ ਹਿੰਮਤ ਰੱਖਦੀ ਆ ਜਿਹੜਾ ਬਲਾਤਕਾਰ ਹੋਇਆ ਕਿ ਉਸ ਬਲਾਤਕਾਰ ਤੇ ਮੂਵੀ ਬਣਾਵੇ ਉਹ ਬਲਾਤਕਾਰ ਤੇ ਮੂਵੀ ਬਣਾਵੇ ਤੇ ਉੱਥੇ ਵਿਖਾਵੇ ਕਿ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਹੋਵੇ ਬੇਟੀ ਬਚਾਓ ਬੇਟੀ ਪੜਾਓ ਤੇ ਅੱਜ ਬੇਟੀਆਂ ਦੇ ਨਾਲ ਆਹ ਕੁਝ ਹੁੰਦਾ ਹੋਵੇ ਉਥੇ ਚੋਪਾ ਵਖਾ ਰਹੇ ਹੋ ਜਾ ਉਥੋਂ ਦੀ ਸਟੇਟ ਦਾ ਮੁੱਖ ਮੰਤਰੀ ਚੋਪਾ ਵਖਾ ਦਿਓ ਫਿਰ ਤਾਂ ਮੰਨਗੇ ਕਿ ਵਾਕਈ ਸੱਚ ਵਖਾ ਰਹੇ ਹੋ ਦੂਜੇ ਨੰਬਰ ਤੇ ਸਾਡੇ ਦੇਸ਼ ਆਜ਼ਾਦ ਹੋਏ ਨੂੰ ਲਗਭਗ 78 ਸਾਲ 78 ਸਾਲ ਹੋ ਗਏ ਅਸੀਂ ਹਰ ਆਜ਼ਾਦੀ ਤੇ ਕਰੋੜਾਂ ਰੁਪਈਆ ਲਾਉਂਨੇ ਆ ਪਰ ਸਾਡੇ ਦੇਸ਼ ਦੇ ਬੱਚੇ ਛੋਟੇ ਛੋਟੇ ਸੜਕਾਂ ਤੇ 100 ਰੁਪਏ ਮੰਗਦੇ ਫਿਰਦੇ ਆ ਕਦੇ ਉੱਥੇ ਵੀ ਮੂਵੀ ਬਣਾਓ ਬੀਬੀ ਜੀ ਇਹ ਜਿਹੜੀ ਕੌਮ ਨੂੰ ਸਰਕਾਰ ਟਾਰਗੇਟ ਕਰੀ ਬੈਠੀ ਹੋਵੇ ਉਹਨਾਂ ਨੂੰ ਤਾਂ ਕੋਈ ਵੀ ਬੋਲ ਸਕਦਾ ਬਸ ਅਫਸੋਸ ਦੀ ਗੱਲ ਇਹ ਆ ਵੀ ਸਿਆਣਿਆਂ ਦੀ ਕਹਾਵਤ ਸੀ ਕਿ ਮੇਰਾ ਖਸਮ ਹੋਵੇ ਮੇਰੇ ਵੱਲ ਤੇ ਮੈਂ ਵਿੜਾ ਦੇਵਾਂ ਠੱਲ ਸਾਡੇ ਜਿਹੜੇ ਪੰਜਾਬ ਦੇ ਖਸਮ ਬਣ ਜਾਂਦੇ ਆ ਉਹ ਸਾਡੇ ਵਾਲਣੇ ਹੁੰਦੇ ਉਹ ਤੁਹਾਡੇ ਵਾਲ ਹੋ ਜਾਂਦੇ ਆ ਇਸ ਕਰਕੇ ਸਾਡੇ ਤਾਂ ਕਿ ਸੜ ਤਾਂ ਪਹਿਲਾਂ ਹੀ ਹੱਥ ਖੜੇ ਆ ਅਸੀਂ ਤਾਂ ਤੁਹਾਡਾ ਵਿਰੋਧ ਕਰ ਸਕਦੇ ਆ ਵਿਰੋਧ ਕਰਨ ਤੋਂ ਸਵਾਏ ਅਸੀਂ ਤੁਹਾਡਾ ਬੀਬਾ ਜੀ ਕੱਖ ਨਹੀਂ ਕਰ ਸਕਦੇ ਇਹ ਗੱਲ ਜਮਾਂ ਕਲੀਅਰ ਆ ਇਹ ਲੋਕ ਪੰਜਾਬ ਦੇ ਲੋਕ ਵੀ ਸਮਝ ਲੈਣ ਕਿ ਅਸੀਂ ਵਿਰੋਧ ਕਰਨ ਤੋਂ ਸਵਾਏ ਹੋਰ ਕੁਝ ਨਹੀਂ ਕਰ ਸਕਦੇ ਹੋ ਸਕਦੀ ਹੈ ਤੁਹਾਡੀ ਮੂਵੀ ਜਿਹਨੂੰ ਪੰਜਾਬ ਦੇ ਲੋਕ ਨਿੰਦ ਰਹੇ ਆ ਅਮਰਜੈਂਸੀ ਮੂਵੀ ਨੂੰ ਤੇ ਹੋ ਸਕਦਾ ਅਮਰਜੈਂਸੀ ਲਾ ਕੇ ਪੰਜਾਬ ਦੇ ਸਿਲਮੇ ਤੇ ਚਲਾਈ ਮਹੀਨੇ ਦੇ ਦਿਨ ਕਿਉਂਕਿ ਸਾਡੇ ਕੋਲ ਪਾਵਰ ਕੋਈ ਨਹੀਂ ਨਾ ਨਾ ਸਾਡੇ ਕੋਲ ਮੰਤਰੀਆਂ ਦੀ ਪਾਵਰ ਜਿਹੜੇ ਪੰਜਾਬ ਦੇ ਹੱਕ ਵਿੱਚ ਬੋਲਦੇ ਹੋਣ ਨਾ ਸਾਡੇ ਕੋਲ ਕੋਈ ਅਫਸਰ ਹੀ ਅਫਸਰशाही ਪਾਵਰ ਕਿਉਂਕਿ ਸਾਰਾ ਕੁਝ ਤੁਹਾਡੇ ਅੰਡਰ ਆ ਤੁਸੀਂ ਕਰੋ ਜੋ ਕੁਝ ਕਰਨਾ ਪਰ ਅਫਸੋਸ ਔਰ ਬੇਨਤੀ ਇਹ ਆ ਤੁਹਾਡੇ ਅੱਗੇ ਕਿ ਫਿਲਮਾਂ ਤੁਸੀਂ ਤਾਂ ਕੱਢ ਹੀ ਲੈਣੇ ਆ ਐਮਪੀ ਬਣ ਕੇ ਪਰ ਤੁਸੀਂ ਇਸ ਦੇਸ਼ ਤੇ ਫਿਲਮ ਬਣਾਓ ਖਾ ਕਿ ਇੱਥੇ ਹਜ਼ਾਰਾਂ ਸਿਰ ਲੈ ਕੇ ਹੋਣ ਆਜ਼ਾਦੀ ਲੈਣ ਵਾਸਤੇ ਨੋਟ ਬੀਬੀ ਜੀ ਹਜ਼ਾਰਾਂ ਸਿਰ ਲੈ ਕੇ ਹੋਣ ਆਜ਼ਾਦੀ ਲੈਣ ਵਾਸਤੇ ਪਰ ਜਦੋਂ ਆਜ਼ਾਦੀ ਮਿਲ ਜੇ ਤੇ ਦੋ ਡੰਗ ਦੀ ਰੋਟੀ ਪਿੱਛੇ ਉਹਨਾਂ ਕੋਲ ਲੱਖਾਂ ਸਿਰ ਪਹੁੰਚ ਜਾਣ ਕਿ ਆ ਲੋ ਅਸੀਂ ਗੁਲਾਮੀ ਨੂੰ ਤਿਆਰ ਬੈਠੇ ਆ ਫਿਰ ਇਹ ਵੀ ਕੁਝ ਵਿਖਾਓ ਕੀ ਦੀ ਬਦਵਲਤ ਸਰਕਾਰ ਦੀ ਬਦਵਲਤ ਸਰਕਾਰ ਦੇਸ਼ ਦੇ ਲੋਕਾਂ ਦੇ ਹੱਕ ਚ ਹੋਵੇ ਪੰਜਾਬ ਦੇ ਲੋਕਾਂ ਦੇ ਹੱਕ ਚੋਵੇ ਤੇ ਮੈਂ ਗਰੰਟੀ ਦੇ ਨਾਲ ਕਹਿਣਾ ਕਿ ਸਾਨੂੰ ਉਹਨਾਂ ਅੰਗਰੇਜ਼ਾਂ ਕੋਲ ਜਾਣ ਦੀ ਲੋੜ ਨਹੀਂ ਪੈਣੀ ਜਿਹੜੇ ਸਾਡੇ ਦੇਸ਼ ਦਾ ਕਹਾਣ ਕਰਕੇ ਗਏ ਆ ਬਾਕੀ ਤੁਸੀਂ ਆਪ ਸਮਝਦਾਰ ਆ ਫੇਰ ਜੇਕਰ ਫਿਲਮ ਕੱਢਣੀ ਲੱਗਿਓ ਕੋਈ ਗਰੀਬਾਂ ਤੇ ਕੱਢੋ ਕਿ ਮਗਹੀ ਆ ਦਿਨੋਂ ਦਿਨ ਵੱਧ ਰਹੀ ਆ ਬਿਜ਼ਨਸਮੈਨ ਸੱਤਾ ਦੇ ਨਜ਼ਾਰੇ ਲੈਂਦੇ ਆ ਬਿਜ਼ਨਸਮੈਨ ਅਰਬਾਂ ਖਰਬਾ ਰੁਪਈਆ ਵਿਆਹਾਂ ਤੇ ਲਾ ਕੇ ਬਾਦ ਦੇ ਵਿੱਚ ਦੇਸ਼ ਦੇ ਲੋਕਾਂ ਚੋਂ ਕੱਢਣ ਨੂੰ ਫਿਰਦੇ ਆ ਤੇ ਜਿਹੜੇ ਦੇਸ਼ ਦੇ ਲੋਕ ਆ ਮਗਹੀਾਈ ਐ ਸਿਰ ਤੇ ਆ ਕੇ ਡੇਗਦੀ ਆ ਜਿਵੇਂ ਉਹ ਸਮਾਨ ਨੂੰ ਆ ਕੇ ਕੋਈ ਐਡਾ ਸਾਰਾ ਗੜਾ ਡਿੱਗੇ ਤੇ ਉਹ ਬੰਦੇ ਦਾ ਰਹੂਗਾ ਕੀ ਉੱਥੇ ਜੇਕਰ ਆ ਫਿਲਮ ਕੱਢਣੀ ਆ ਕੋਈ ਮਗਹੀਾਈ ਤੇ ਆਵੇ ਤੇ ਗਰੀਬ ਦੇ ਜਿਹੜੇ ਹਾਲ ਆ ਦੋ ਡੰਗ ਦੀ ਰੋਟੀ ਤਾਂ ਔਖੀ ਹੋਈ ਪਈ ਆ ਉਹਨੂੰ ਤੇ ਲਾਜ ਕਿੱਥੋਂ ਕਰਾ ਲੂਗਾ ਇਲਾਜ ਤੋਂ ਬੰਦੇ ਇੱਥੇ ਦੇਸ਼ ਦੇ ਵਿੱਚ ਤਬਾਹ ਹੋਈ ਜਾਂਦੇ ਆ ਹਸਪਤਾਲਾਂ ਵਿੱਚ ਡਾਕਟਰ ਪੂਰੇ ਨਹੀਂ ਹੁੰਦੇ ਮਸ਼ੀਨਾਂ ਪੂਰੀਆਂ ਨਹੀਂ ਹੁੰਦੀਆਂ ਕਦੇ ਬੀਬੀ ਜੀ ਇਸ ਮਸਲੇ ਤੇ ਵੀ ਫਿਲਮ ਬਣਾਓ ਤਾਂ ਕਿ ਅਸੀਂ ਵੀ ਇੱਕ ਅੱਖਾਂ 'ਚ ਹੱਥ ਲੈ ਕੇ ਤੁਹਾਡੀ ਫਿਲਮ ਵੇਖ ਲਿਗੇ ਕਿ ਅੱਜ ਬੀਬੀ ਕੰਗਨਰ ਰਣੋਤ ਨੇ ਫਿਲਮ ਕੱਢੀ ਆ ਬੀਬੀ ਜੀ ਜਿਵੇਂ ਤੁਹਾਡੀ ਐਕਟਿੰਗ ਝੂਠੀ ਆ ਕਿ ਤੁਹਾਡੀ ਐਕਟਿੰਗ ਕਰਦੇ ਹੋ ਉਸੇ ਤਰ੍ਹਾਂ ਤੁਸੀਂ ਦੇਸ਼ ਦੇ ਲੋਕਾਂ ਦੇ ਨਾਲ ਐਕਟਿੰਗ ਕਰਦੇ ਆ ਪਰ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ ਕਿ ਵਿਖਾਓ ਕਿ ਇੱਕ ਪਾਸੇ ਸਿੱਖਿਆ ਤੋਂ ਸਾਡੇ ਜਿਹੜੇ ਬੱਚੇ ਸਿੱਖਿਆ ਤੋਂ ਵਾਂਝੇ ਰਹਿ ਰਹੇ ਹਣ ਸਿੱਖਿਆ ਦੇ ਮਸਲੇ ਤੇ ਵਿਖਾਓ ਤੁਸੀਂ ਲੋਕਾਂ ਦੇ ਹਾਲ ਲੋਕਾਂ ਦੇ ਹਾਲ ਵਿਖਾਓ ਲੋਕਾਂ ਦੇ ਹਾਲ ਕੀ ਹੋਏ ਪਏ ਆ ਵਿਖਾਓ ਕਿ ਇੱਕ ਪਾਸੇ ਜਦੋਂ ਕਿਸੇ ਲੀਡਰ ਦਾ ਫੋਨ ਜਾਵੇ ਕਿਸੇ ਦਫਤਰ ਦੇ ਵਿੱਚ ਉੱਥੇ ਅਗਲਾ ਖੜਾ ਹੋ ਕੇ ਸਲਾਮ ਬੁਲਾਵੇ ਤੇ ਜਿਹੜਾ ਵਿਅਕਤੀ ਜਿਹੜਾ ਵੋਟ ਪਾ ਕੇ ਮੰਤਰੀ ਬਣਾਉਂਦਾ ਜਿਹੜਾ ਟੈਕਸ ਭਰ ਕੇ ਕਿਸੇ ਅਫਸਰ ਨੂੰ ਤਨਖਾਹ ਦਿੰਦਾ ਤੁਹਾਡਾ ਕੰਮ ਰੋਲਦਾ ਫਿਰਦਾ ਹੋਵੇ ਤੇ ਜੇਕਰ ਫਿਲਮ ਬਣਾਉਣੀ ਆ ਅਸੀਂ ਮੰਨ ਲੇਗਾ ਤੁਹਾਡੀ ਫਿਲਮ ਨੂੰ ਆਓ ਤੁਹਾਨੂੰ ਪੰਜਾਬ ਦੇਸ਼ ਦੇ ਵਿੱਚ ਵਿਖਾਈਏ ਕਿੰਨੇ ਲੋਕ ਬਿਨਾ ਘਰ ਤੋਂ ਰਹਿ ਰਹੇ ਆ ਤੇ ਜਦੋਂ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਹੋਵੇ ਉਦੋਂ ਸਰਕਾਰ ਕਹਿ ਦਿੰਦੀ ਹੈ ਜ਼ਮੀਨ ਸਰਕਾਰ ਦੀ ਆ ਕੀ ਗੱਲ ਪੜੂਓ ਪੰਜਾ ਸਾਲਾਂ ਤੇ ਤੁਹਾਨੂੰ ਦੇਸ਼ ਠੇਕੇ ਤੇ ਦਿੱਤਾ ਹੋਵੇ ਸਟੇਟ ਨੂੰ ਮੁੱਖ ਮੰਤਰੀ ਨੂੰ ਸਟੇਟ ਠੇਕੇ ਤੇ ਦਿੱਤੀ ਹੋਵੇ ਪੰਜਾ ਸਾਲਾਂ ਵਾਸਤੇ ਕੌਣ ਮਹਿਮਾਨ ਕੌਣ ਹੋਇਆ ਮੁੱਖ ਮੰਤਰੀ ਜਾਂ ਮੰਤਰੀ ਮਹਿਮਾਨ ਹੋਇਆ ਕਿ ਲੋਕ ਮਹਿਮਾਨ ਹੋਏ ਇਹਨਾਂ ਲੋਕਾਂ ਦੀ ਗੱਲ ਕਰੋ ਇਹ ਲੋਕ ਅੱਜ ਵੀ ਛੱਪਰਾਂ ਦੇ ਵਿੱਚ ਰਹ ਰਹੇ ਆ ਕੁੱਲੀਆਂ ਜਿਨ੍ਹਾਂ ਨੂੰ ਕਹਿੰਦੇ ਨੇ ਬੋਲਦੇ ਛਪਰੀ ਛਪਰੀਆਂ ਦੇ ਵਿੱਚ ਰਹ ਰਹੇ ਆ ਤੁਸੀਂ ਤਾਂ ਮੁੰਬਈ ਸ਼ਹਿਰ ਘੁੰਮਿਆ ਤੁਸੀਂ ਆ ਹਿਮਾਚਲ ਘੁੰਮ ਲਈ ਤੁਸੀਂ ਹੋਰ بڑے ਸ਼ਹਿਰ ਘੁੰਮੇ ਆ ਫਿਲਮਾਂ ਬਣਾਉਂਦੇ ਆਣੇ ਤੁਹਾਨੂੰ ਇੱਕ ਗੱਲ ਦਾ ਤਾਂ ਪਤਾ ਹੋਊਗਾ ਵੀ ਦੇਸ਼ ਦੇ ਵਿੱਚ ਕਿੰਨੀ ਗਰੀਬੀ ਆ ਤੁਹਾਨੂੰ ਦੋ ਡੰਗ ਦੀ ਰੋਟੀ ਚੰਗੀ ਮਿਲਦੀ ਹੋਵੇ ਤੁਸੀਂ ਕੀ ਕਹੋਗੇ ਜਿੱਥੇ ਮਜ਼ਦੂਰ ਮਰ ਰਿਹਾ ਹੋਵੇ ਜਿੱਥੇ ਕਿਸਾਨ ਮਰ ਰਿਹਾ ਹੋਵੇ ਜਿੱਥੇ ਲੋਕ ਤੜਫ ਰਹੇ ਹੋਣ ਉਹਨਾਂ ਦੇ ਮਸਲਿਆਂ ਤੇ ਫਿਲਮਾਂ ਬਣਾਓ ਤਾਂ ਕਿ ਜਿਹੜੇ ਲੋਕ ਆ ਕੋਈ ਐਕਟਰਾਂ ਦਾ ਸਾਥ ਦੇ ਸਕਣ ساری ਉਮਰ ਐਕਟਰ ਆ ਜਿਹੜੇ ਉਹ ਸਾਡੇ ਸਿਰ ਤੇ ਚੜ ਕੇ ਨੱਚਣਗੇ ਕਦੇ ਮੰਤਰੀ ਬਣ ਕੇ ਕਦੇ ਐਮਪੀ ਬਣ ਕੇ ساری ਉਮਰ ਕਲਾਕਾਰ ਰਾਜ ਕਰਨਗੇ ਸਾਡੇ ਬੱਚਿਆਂ ਦੇ ਸਾਡੇ ਬੱਚਿਆਂ ਦੇ ਮੂੰਹ 'ਨ ਬीडी ਲਵਾਉਣ ਵਾਲੇ ਕੌਣ ਆ ਐਕਟਰ ਹੋਏ ਆ ਤੁਹਾਡਾ ਪਰਿਵਾਰ ਹੋਇਆ ਬੀਬਾ ਜੀ ਤੇ ਜੇਕਰ ਕਿਤੇ ਲੋਕਾਂ ਦੀ ਗੱਲ ਕਰ ਦੋ ਤੇ ਮੈਂ ਗਰੰਟੀ ਦੇ ਨਾਲ ਕਹਿਣਾ ਕਿ ਲੋਕ ਕਿਤਨੇ ਕਿਤੇ ਚੰਗੇ ਹੋ ਜਾਣਗੇ ਅੱਜ ਲੋਕ ਮੇਰੇ ਹੱਕ ਦੇ ਵਿੱਚ ਖੜਨੀਆਂ ਨਾ ਖੜਨ ਪਰ ਇਹ ਗੱਲ ਸੱਚ ਆ ਕਿ ਤੁਹਾਡੇ ਬੱਚਿਆਂ ਦੇ ਬੁੱਲਾਂ ਨੂੰ ਸਿਕਤਾ ਲਵਾਉਣ ਵਾਲੇ ਆ ਤੁਹਾਡੇ ਐਕਟਰ ਹੋਏ ਆ ਤੁਹਾਡੇ ਬੱਚਿਆਂ ਦੇ ਸੰਗ ਦੇ ਵਿੱਚ ਸ਼ਰਾਬ ਸਕਾਉਣ ਵਾਲੇ ਇਹ ਐਕਟਰ ਹੋਏ ਆ ਇਹ ਐਕਟਰ ਆ ਬਿੰਮ ਲਾਗੀਆਂ ਮਸ਼ਹੂਰੀਆਂ ਦੇ ਦੇ ਕੇ ਜਿੰਨਾ ਲੋਕਾਂ ਦਾ ਤੁਸੀਂ ਦਿੱਤਾ ਹੋਇਆ ਖਾਨੇ ਆ ਇੱਕ ਇੱਕ ਪਥਾਰੀ ਆ ਜਿਹੜਾ 5-5 10-10 ਰੁਪਈਆ ਮੰਗਦਾ ਫਿਰਦਾ ਦੂਜਾ ਜਿਹੜਾ ਆਪ ਦੀ ਐਕਟਿੰਗ ਬਾਜੀ ਵਿਖਾ ਕੇ ਛੂ ਛੂ ਕਰਦਾ ਤੇ ਜਦੋਂ ਉਹ ਗਰੀਬ ਹੋ ਜਾਏ ਐਕਟਰ ਉਹਦਾ ਮੂੰਹ ਲੰਮਕ ਜੇ ਮੇਰੇ ਤਾਂ ਫਿਲਮ ਨਹੀਂ ਚੱਲੀ ਇੱਕ ਵਾਰੀ ਆ ਫਿਲਮ ਵੇਖ ਕੇ ਤਾਂ ਆਓ ਤੁਸੀਂ ਸਾਨੂੰ ਕਹਿਨੇ ਆ ਸਾਡਾ ਆ ਫਿਲਮਾਂ ਵੇਖਦੇ ਅਸੀਂ ਤੁਹਾਡੇ ਖਾਤਿਆਂ 'ਚ ਪੈਸੇ ਜਾਂਦੇ ਆ ਤੁਹਾਡੀ ਮੰਗ ਵਰਦੀ ਆ ਤੇ ਤੁਸੀਂ ਉਲਟਾ ਲੋਕਾਂ ਦੇ ਕਹਾਣ ਕਰਨ ਦੇ ਲੱਗੇ ਹੋਏ ਆ ਕੰਗਨਰ ਅਰਨੋਤ ਜੀ ਤੁਸੀਂ ਐਮਪੀ ਬਣ ਚੁੱਕੇ ਹੋ ਪਰ ਬੇਨਤੀ ਕਰਦਾ ਕਿ ਪੰਜਾਬ ਦੇ ਲੋਕ ਬੁਰੇ ਨਹੀਂ ਕਦੇ ਵਰਤ ਕੇ ਵੇਖੋ ਔਰ ਇਹਨਾਂ ਨੂੰ ਬਹੁਤ ਲੋਕਾਂ ਨੇ ਵਰਤਿਆ ਇਹਨਾਂ ਨੇ ਕਦੇ ਕਿਸੇ ਨੂੰ ਨਹੀਂ ਵਰਤਿਆ ਇਹਨਾਂ ਨੂੰ ਸਰਕਾਰਾਂ ਵਰਤਦੀਆਂ ਇਨਾਂ ਨੂੰ ਲੋਕ ਵਰਤਦੇ ਇਨਾਂ ਨੂੰ ਬਿਜ਼ਨਸਮੈਨ ਵਰਤਦੇ ਪਰ ਇਹ ਕਦੇ ਕਿਸੇ ਨੂੰ ਵਰਤਦੇ ਨਹੀਂ ਕਿਉਂਕਿ ਇਹ ਲੋਕ ਕਹਿੰਦੇ ਆ ਕਿ ਜਿਹੜੇ ਲੋਕ ਆ ਉਹ ਪਿਆਰ ਪਾਉਣ ਵਾਸਤੇ ਹੁੰਦੇ ਆ ਵਰਤਣ ਵਾਸਤੇ ਨਹੀਂ ਕਦੇ ਪੰਜਾਬ ਦੇ ਲੋਕ ਠੀਕ ਆ ਕੁਝ ਮਾਰੇ ਵੀ ਹੋਣਗੇ ਹਰ ਆਦਮੀ ਚ ਹੁੰਦਾ ਇੱਕ ਫੱਕਰ ਫਕੀਰ ਹੈ ਹਰ ਆਦਮੀ ਚ ਇੱਕ ਬਦਮਾਸ਼ ਹੁੰਦਾ ਏ ਪਰ ਬੇਨਤੀ ਕਰਦਾ ਕਿ ਤੁਸੀਂ ਸਾਡਾ ਚਿਹਰਾ ਇਹੋ ਜਿਹਾ ਨਾ ਬਣਾਓ ਕਿ ਜਦੋਂ ਕਿਸੇ ਦਾ ਅੰਮ੍ਰਿਤ ਛਕਿਆ ਹੋਵੇ ਮੁੰਬਈ ਫਿਰਦਾ ਹੋਵੇ ਹైదరాబాద్ ਫਿਰਦਾ ਹੋਵੇ ਉਹਨੂੰ ਸਰਦਾਰ ਜੀ ਕਹਿਣ ਦੀ بجائے ਕੋਈ ਖਾਲਸਤਾਨੀ ਕਹਿ ਕੇ ਜਾਂ ਉਹਨੂੰ ਕੋਈ ਅੰਤਕਵਾਦੀ ਕਹਿ ਕੇ ਇਹ ਕਵੇ ਕਿ ਉਹ ਅੰਤਕਵਾਦੀ ਚੱਲਿਆ ਜੇ ਕਰੇ ਅੰਤਕਵਾਦੀ ਹੁੰਦੇ ਤਾਂ ਇਹ ਰੱਖਿਆ ਨਹੀਂ ਕਰਦੇ ਸੀ ਦੇਸ਼ ਦੀ ਜਾ ਕੇ ਸਾਡੇ ਪੁੱਤ ਸਾਡੇ ਪੰਜਾਬ ਦੇ ਪੁੱਤ ਸਾਡੇ ਪੰਜਾਬ ਦੇ ਪਰਾ ਆਏ ਸਾਲ ਕਦੇ ਕਿਸੇ ਬਾਰਡਰ ਤੇ ਸ਼ਹੀਦ ਹੁੰਦੇ ਆ ਕਦੇ ਕਿਸੇ ਬਾਰਡਰ ਤੇ ਸ਼ਹੀਦ ਹੁੰਦੇ ਆ ਤੇ ਅੱਖ ਇੱਕ ਗਾਣਾ ਸੀ ਚੜੀ ਜਿੰਨਾ ਦੀਆਂ ਉਂਗਲਾਂ ਤੇ ਫਿਰਦੀ ਨਹੀਂ ਉਹ ਤੈਨੂੰ ਜਾੜ ਦੇਣਗੇ ਯਾਦ ਰੱਖੋ ਬੀਬਾ ਜੀ ਕਿ ਇਹ ਜਿਹੜੇ ਆਪਾਂ ਲੋਕਾਂ ਦੀ ਬੋਲੀ ਬੋਲਦੇ ਆ ਇਹਨਾਂ ਨੇ ਸਾਡੇ ਪੰਜਾਬ ਦੇ ਲੱਖਾਂ ਨੌਜਵਾਨਾਂ ਨੂੰ ਜਾੜ ਕੇ ਤਰੇ ਆ ਪਰ ਅਸੀਂ ਫਿਰ ਵੀ ਦੇਸ਼ ਦੀ ਬੋਲੀ ਬੋਲਦੇ ਆ ਜੇ ਕੋਈ ਕੋਈ ਇੱਥੇ ਉਹ ਨਹੀਂ ਕੋਈ ਆਤਕਵਾਦੀ ਨਹੀਂ ਜੇਕਰ ਸਰਕਾਰ ਤੋਂ ਹੱਕ ਮੰਗਣਿਆ ਆਤਕਵਾਦੀ ਆਤਕਵਾਦੀ ਆ ਤੇ ਫਿਰ ਜਦੋਂ ਕਾਂਗਰਸ ਦੀ ਸਰਕਾਰ ਸੀ ਬੀਜੇਪੀ ਸਵਾਲ ਚੱਕਦੀ ਸੀ ਕਿ ਦੂ ਉਹ ਕੀ ਹੈ ਆਤਕਵਾਦੀ ਹੋਗੇ ਸੀ ਅੱਜ ਕਾਂਗਰਸ ਬੀਜੇਪੀ ਤਾਂ ਸਵਾਲ ਚੱਕਦੀ ਆ ਕੀ ਆਤਕਵਾਦੀ ਹੋਗੇ ਭਰਾਵੋ ਕਿਸਾਨ ਤੁਹਾਡੇ ਕੋਲ ਮੰਗਾ ਮੰਗਣ ਆ ਜਾਂਦੇ ਆ ਤੁਸੀਂ ਉਹਨਾਂ ਨਾਲ ਕੋਈ ਵੀ ਗੱਲਬਾਤ ਕਰਕੇ ਤੋਰ ਦੇ ਕਰੋ ਪਰ ਸਾਨੂੰ ਇੰਨਾ ਬਦਨਾਮ ਨਾ ਕਰੋ ਸਾਡੀ ਤੁਹਾਡੇ ਅੱਗੇ ਬੇਨਤੀ ਆ ਲੋਕ ਭੋਲੇ ਆ ਲੋਕਾਂ ਦੇ ਹੱਕ ਦੀ ਗੱਲ ਕਰੋ ਤੇ ਜੇਕਰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਮੇਰੀ ਗੱਲ ਕੋਈ ਵੀ ਮਾੜੀ ਲੱਗੀ ਆ ਮੈਂ ਦੋਨੇ ਹੱਥ ਜੋੜ ਕੇ ਸਿਰ ਨਵਾ ਕੇ ਮਾਫੀ ਮੰਗਦਾ ਪਰ ਸਾਨੂੰ ਬਦਨਾਮ ਨਾ ਕਰੋ ਸਾਨੂੰ ਸਿਹਤ ਸਿੱਖਿਆ ਰੁਜ਼ਗਾਰ ਦਿਓ ਅਸੀਂ ਫਰੀਦੀਆਂ ਸਹੂਲਤਾਂ ਨੂੰ ਤਿਆਗਾਂਗੇ ਵਾਅਦਾ ਕਰਦੇ ਆ ਤੁਹਾਡੇ ਨਾਲ ਸਾਡੀਆਂ ਮੰਗਾਂ ਪੂਰੀਆਂ ਕਰੋ ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕਰੋ ਕਿਸਾਨਾਂ ਦੀਆਂ ਕਰੋ ਮਿਡਲ ਕਲਾਸ ਲੋਕਾਂ ਦੀਆਂ ਕਰੋ ਜਿਹੜੇ ਆ ਰੇਡੀਆਂ ਵਾਲੇ ਉਹਨਾਂ ਦੀਆਂ ਮੰਗਾਂ ਪੂਰੀਆਂ ਕਰੋ ਕਿਉਂਕਿ ਤੁਸੀਂ ਮੰਗਾਂ ਪੂਰਨਾ ਕਰਨ ਵਾਸਤੇ ਆਏ ਆ ਨਾ ਕਿ ਐਸ਼ੋ ਆਰਾਮ ਕਰਨ ਵਾਸਤੇ ਲੀਡਰਾਂ ਤੁਸੀਂ ਸਾਨੂੰ ਲੀਡ ਕਰੋ ਨਾ ਕਿ ਆਪਦਾ ਘਰ ਚੰਗਾ ਤੇ ਸਾਨੂੰ ਤਬਾਹ ਕਰੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ